dera sacha sauda ਵੱਲੋਂ ਚਲਾਏ ਜਾ ਰਹੇ 163 ਮਾਨਵਤਾ ਭਲਾਈ ਦੇ ਕਾਰਜਾਂ ਤੇ ਚੱਲਦਿਆਂ ਬਲਾਕ ਫਰੀਦਕੋਟ ਬਾਜ਼ੀਗਰ ਬਸਤੀ ਵਿਖੇ ਡੇਰਾ ਸ਼ਰਧਾਲੂਆਂ ਨੇ ਇੱਕ ਦਿਨ ਵਿੱਚ ਜੋਗਾ ਸਿੰਘ ਨੂੰ ਘਰ ਦਾ ਮਾਲਕ ਬਣਾ ਦਿੱਤਾ। ਪ੍ਰਾਪਤ ਜਾਣਕਾਰੀ ਅਨੁਸਾਰ ਜੋਗਾ ਸਿੰਘ ਪੁੱਤਰ ਨਿਹਾਲ ਸਿੰਘ ਵਾਸੀ ਬਾਜੀਗਰ ਬਸਤੀ, ਜੋ ਕਿ ਆਪਣੀ ਮਿਹਨਤ ਮਜ਼ਦੂਰੀ ਕਰਕੇ ਘਰ ਦਾ ਮਸਾਂ ਹੀ ਗੁਜ਼ਾਰਾ ਪੂਰਾ ਕਰਦਾ ਸੀ। ਪਿਛਲੇ ਦਿਨੀ ਹੋਈ ਬਾਰਿਸ਼ ਨੇ ਜੋਗਾ ਸਿੰਘ ਨੂੰ ਘਰੋਂ ਬੇਘਰ ਕਰ ਦਿੱਤਾ। ਜੋਗਾ ਸਿੰਘ ਨੇ ਡੇਰਾ ਸ਼ਰਧਾਲੂਆਂ ਨੂੰ ਮਦਦ ਦੀ ਗੁਹਾਰ ਲਾਈ। ਇਸ ਮੌਕੇ ਬਾਜੀਗਰ ਬਸਤੀ ਦੇ ਪ੍ਰੇਮੀ ਸੇਵਕ ਜੋਗਿੰਦਰ ਸਿੰਘ ਇੰਸਾ ਅਤੇ ਸਮੂਹ 15 ਮੈਂਬਰਾਂ ਨੇ ਇਕੱਠੇ ਹੋ ਕੇ ਬਲਾਕ ਦੀ ਫਰੀਦਕੋਟ ਦੀ ਕਮੇਟੀ ਨੂੰ ਇਸ ਦੇ ਹਾਲਾਤਾਂ ਬਾਰੇ ਜਾਣਕਾਰੀ ਦਿੱਤੀ। ਬਲਾਕ ਫਰੀਦਕੋਟ ਦੀ ਕਮੇਟੀ ਅਤੇ ਸਮੂਹ ਸਾਧ ਸੰਗਤ ਨੇ ਇਸ ਨੂੰ ਜ਼ਰੂਰੀ ਸਮਝਦੇ ਹੋਏ ਇੱਕ ਦਿਨ ਵਿੱਚ ਹੀ 2 ਕਮਰੇ ਦੀ ਛੱਤ ਪਾ ਕੇ ਜੋਗਾ ਸਿੰਘ ਨੂੰ ਘਰ ਦਾ ਮਾਲਕ ਬਣਾ ਦਿੱਤਾ। ਇਸ ਮੌਕੇ ਤੇ ਜਾਣਕਾਰੀ ਦਿੰਦਿਆਂ 85 ਮੈਂਬਰ ਜਗਮੀਤ ਸਿੰਘ ਇੰਸਾ ਨੇ ਦੱਸਿਆ ਕਿ ਜੋਗਾ ਸਿੰਘ ਬਹੁਤ ਹੀ ਲੋੜਵੰਦ ਪਰਿਵਾਰ ਸੀ, ਜਿਸ ਨੂੰ ਦੇਖਦੇ ਹੋਏ ਸਾਧ ਸੰਗਤ ਵੱਲੋਂ ਇੱਕ ਦਿਨ ਵਿੱਚ ਹੀ ਇਸ ਨੂੰ 2 ਕਮਰਿਆਂ ਦੀ ਛੱਤ ਪਾ ਕੇ ਦਿੱਤੀ ਗਈ ਹੈ। ਸਾਧ ਸੰਗਤ ਨੇ ਬੜੇ ਹੀ ਉਤਸ਼ਾਹ ਨਾਲ ਸੇਵਾ ਕੀਤੀ। ਇਸ ਮੌਕੇ 15 ਮੈਂਬਰ ਨਛੱਤਰ ਇੰਸਾ ਨੇ ਦੱਸਿਆ ਕਿ ਬਾਜੀਗਰ ਬਸਤੀ ਵਿੱਚ ਇਹ ਚੌਥਾ ਮਕਾਨ ਬਣਾ ਕੇ ਦਿੱਤਾ ਜਾ ਰਿਹਾ ਹੈ ਅਤੇ ਸਾਧ ਸੰਗਤ ਹਰ ਸਮੇਂ ਸੇਵਾ ਲਈ ਤਿਆਰ ਰਹਿੰਦੀ ਹੈ। ਇਸ ਮੌਕੇ ਤੇ ਪੁੱਜੇ ਬਾਜੀਗਰ ਬਸਤੀ ਦੇ ਸਾਬਕਾ ਐਮਸੀ ਕਾਕਾ ਸਿੰਘ ਨੇ ਪ੍ਰੈਸ ਨਾਲ ਗੱਲਬਾਤ ਕਰਦਿਆਂ dera sacha sauda ਦੇ ਪੂਜਨਿਕ ਪਿਤਾ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾ ਅਤੇ ਸਾਧ ਸੰਗਤ ਦਾ ਧੰਨਵਾਦ ਕਰਦਿਆਂ ਅਤੇ ਸ਼ਲਾਘਾ ਕਰਦਿਆਂ ਕਿਹਾ ਕਿ dera sacha sauda ਦੀ ਸਾਧ ਸੰਗਤ ਹਰ ਕਿਸੇ ਦੇ ਸੁੱਖ ਦੁੱਖ ਵਿੱਚ ਮੋਹਰੀ ਹੋ ਕੇ ਖੜਦੀ ਹੈ। ਉਹਨਾਂ ਨੇ ਆਮ ਲੋਕਾਂ ਨੂੰ ਵੀ ਅਪੀਲ ਕਰਦਿਆਂ ਕਿਹਾ, ਸਾਨੂੰ ਸਾਰਿਆਂ ਨੂੰ ਵੀ ਰਲ ਮਿਲ ਕੇ ਅਜਿਹੇ ਕੰਮ ਕਰਨੇ ਚਾਹੀਦੇ ਹਨ। ਇਸ ਮੌਕੇ ਤੇ ਸਮੂਹ 85 ਮੈਂਬਰ, ਸਮੂਹ 15 ਮੈਂਬਰ ਅਤੇ ਪਿੰਡਾਂ ਸ਼ਹਿਰਾਂ ਦੇ ਪ੍ਰੇਮੀ ਸੇਵਕ ਅਤੇ ਵੱਡੀ ਗਿਣਤੀ ਵਿੱਚ ਸਾਧ ਸੰਗਤ ਹਾਜ਼ਰ ਸੀ।
ਇੱਥੇ ਅੱਗੇ ਵੀ ਅਸੀਂ ਤਿੰਨ ਚਾਰ ਮਕਾਨ ਜਿਹੜੇ ਉਹ ਬਣਾ ਕੇ ਦਿੱਤੇ ਆ ਤੇ ਇਹਦੇ ਬਾਈ ਜੋਗਾ ਸਿੰਘ ਜੀ ਆ ਸਾਡੇ ਕੋਲੇ ਖੜੇ ਆ। ਇਹਨਾਂ ਦਾ ਵੀ ਮਕਾਨ ਜਦੋਂ ਅਸੀਂ ਰਾਤ ਨੂੰ ਛੱਤ ਡਿੱਗੀ ਆ, ਤੜਕੇ ਅਸੀਂ ਆਏ ਆ, ਆ ਕੇ ਤਾਂ ਉਹਦਾ ਸਮਾਨ ਕੱਢਿਆ। ਸਮਾਨ ਕੱਢ ਕੇ ਫਿਰ ਅਸੀਂ ਇਹਨਾਂ ਦੀ ਜਿਹੜੀ ਛੱਤ ਦੀ ਤਿਆਰੀ ਆ, ਉਹ ਡੇਰੇ ਅਸੀਂ ਆਪਣੇ ਮਾਨਵਤਾ ਭਲਾਈ ਦੇ ਕੇਂਦਰ ਦੇ ਵਿੱਚ ਜਾ ਕੇ ਅਸੀਂ ਇਹ ਕੰਪਲੀਟ ਲਿਖਾਈ ਵੀ ਇਸ ਤਰ੍ਹਾਂ ਕਰਕੇ ਬਹੁਤ ਖਸਤਾ ਇਹਨਾਂ ਦੀ ਹਾਲਤ ਆ, ਇਹ ਛੱਤ ਪਾਉਣ ਦੇ ਯੋਗ ਹੈ ਨਹੀਂਗੇ। ਸੋ ਇਹਨਾਂ ਨੇ ਸਾਡੇ 85 ਮੈਂਬਰਾਂ ਨੇ ਬਹੁਤ ਜ਼ਿਆਦਾ ਹਿੰਮਤ ਕੀਤੀ ਆ। ਹਿੰਮਤ ਕਰਕੇ ਇਹ ਜੋ ਮਕਾਨ ਆ, ਜਿਹੜਾ ਅੱਜ ਉਹ ਸਿਰੇ ਤੇ ਪਹੁੰਚਿਆ ਪਿਆ। ਰਾਤ ਨੂੰ ਸ਼ਾਇਦ ਹੋ ਸਕਦਾ 8:30, 7, 7:30 ਵਜੇ ਤੱਕ ਇਹ ਛੱਤਾਂ ਪੈ ਜਾਣਗੀਆਂ ਤੇ ਇਹ ਅੱਜ ਸ਼ਾਮ ਨੂੰ ਆਪਦੇ ਅੰਦਰ ਵੜਨ ਜੋਗੇ ਹੋ ਜਾਣਗੇ।
ਅਸੀਂ ਸਾਰੀ ਸਾਧ ਸੰਗਤ 85 ਮੈਂਬਰ ਬਾਈ ਜੀ ਦਾ ਤੇ ਸਾਰੀ ਸਾਧ ਸੰਗਤ ਦੇ ਸਹਿਯੋਗ ਨਾਲ ਬਾਈ ਜੋਗਾ ਸਿੰਘ ਦਾ ਜੋ ਮਕਾਨ ਹੈ ਖੜਾ ਹੋ ਰਿਹਾ ਹੈ, ਛੱਤ ਪੈ ਰਹੀ ਹੈ, ਜੋ ਪਿਛਲੇ ਕੁਝ ਦਿਨਾਂ ਤੋਂ ਬਾਰਿਸ਼ ਦੇ ਨਾਲ ਡਿੱਗ ਪਈ ਸੀਗੀ। ਇਸ ਦੇ ਇਹਨਾਂ ਦੀ ਸਾਰੀ ਸਾਧ ਸੰਗਤ ਦੇ ਸਹਿਯੋਗ ਦੇ ਨਾਲ ਇਹ ਛੱਤ ਪੈ ਰਹੀ ਹੈ। ਅਸੀਂ ਸਾਰੀ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੀ, ਸਾਡੀ ਸੰਮਤੀ ਬਾਜੀਗਰ ਬਸਤੀ ਬਹੁਤ ਬਹੁਤ ਧੰਨਵਾਦ ਕਰਦੀ ਹੈ ਜੀ।
ਮੇਰਾ ਨਾਮ ਬਾਈ ਜੀ ਪ੍ਰੇਮੀ ਗੁਰਪ੍ਰੀਤ ਸਿੰਘ।
ਜੋ ਅੱਜ ਮਕਾਨ ਤੁਹਾਡਾ ਪੈ ਰਿਹਾ, ਇਸ ਬਾਰੇ ਕੀ ਕਹਿਣਾ?
ਹਾਂਜੀ,
ਜੋ ਤੁਹਾਨੂੰ ਮਕਾਨ ਬਣਾ ਕੇ ਦਿੱਤਾ ਜਾ ਰਿਹਾ, ਇਸ ਬਾਰੇ ਕੀ ਕਹਿਣਾ?
ਇਹ ਬਾਈ ਧੰਨਵਾਦ ਕਰਦਾ ਇਹਨਾਂ ਕਮੇਟੀ ਦਾ, ਇਹ ਪ੍ਰਮਾਤਮਾ ਦਾ, ਸੱਚ ਸੱਚ ਹੋਏ ਸੰਤਾਂ ਦਾ ਬੜੇ ਧੰਨਵਾਦ ਦਾ ਪਹਿਲਾਂ ਜੀ। ਬਹੁਤ ਮਦਦ ਕੀਤੀ, ਧੰਨਵਾਦ।
ਮੇਰਾ ਨਾਮ ਜਗਮੀਤ ਸਿੰਘ ਸੇਵਾਦਾਰ। ਅੱਜ ਆਪਾਂ ਬਾਜੀਗਰ ਬਸਤੀ ਦੇ ਵਿੱਚ ਹਾਂ। ਇੱਥੋਂ ਦੇ ਪ੍ਰੇਮੀ ਜੋਗਾ ਸਿੰਘ ਨੇ ਮਕਾਨ ਦੀ ਹਾਲਤ ਬਹੁਤ ਖਸਤਾ ਸੀ। ਇਹਨਾਂ ਨੇ ਆਪਣੇ ਦਰਬਾਰ ਤੀਕਰ, ਸੇਵਾਦਾਰਾਂ ਤੀਕਰ ਪਹੁੰਚ ਕੀਤੀ ਕਿ ਮੀਂਹ ਦੇ ਨਾਲ ਸਾਡੀ ਛੱਤ ਡਿੱਗ ਗਈ ਆ, ਜਿਸ ਕਰਕੇ ਇਹਨਾਂ ਦਾ ਸਮਾਨ ਸਾਰਾ ਅਸਮਾਨ ਦੇ ਥੱਲੇ ਪਿਆ ਸੀਗਾ। ਇਹਨਾਂ ਕੋਲ ਗੁੰਜਾਇਸ਼ ਹੈ ਨਹੀਂ ਸੀ ਕਿ ਅਸੀਂ ਆਪਣਾ ਯਾਨੀ ਕਿ ਮਕਾਨ ਦੀ ਛੱਤ ਬਣਾ ਸਕੀਏ। ਤਾਂ ਇਹਨਾਂ ਨੇ ਸੱਚੇ ਸੌਦੇ ਦੀ ਸਾਧ ਸੰਗਤ ਤੀਕਰ ਅਪੀਲ ਕੀਤੀ ਕਿ ਸਾਨੂੰ ਮਕਾਨ ਦੀ ਛੱਤ ਦੀ ਬਹੁਤ ਲੋੜ ਹੈ। ਤਾਂ ਆਪਣੇ ਸੇਵਾਦਾਰਾਂ ਨੇ ਰਲ ਕੇ, ਸਾਧ ਸੰਗਤ ਨੇ ਰਲ ਕੇ, ਜੋ ਸਤਿਗੁਰੂ ਜੀ ਵੱਲੋਂ 163 ਮਾਨਵਤਾ ਭਲਾਈ ਦੇ ਕਾਰਜ ਚਲਾਏ ਹੋਏ ਆ, ਉਹਨਾਂ ਦੇ ਤਹਿਤ ਅੱਜ ਮਕਾਨ ਦੀ ਛੱਤ ਸੁਬਾਹ 8 ਵਜੇ ਸ਼ੁਰੂ ਕਰਾਈ। 2 ਕਮਰੇ ਆ ਜੀ, ਤੇ ਸ਼ਾਮ ਨੂੰ 8 ਵਜੇ ਨੂੰ ਦੋਨਾਂ ਕਮਰਿਆਂ ਦੀ ਛੱਤ ਪਾ ਦਿੱਤੀ ਜਾਊਗੀ।